ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਰਾਤ ਆਪਾਂ ਪਾਈਪਾਂ ਪਾਤੀਆਂ ਸੀਗੀਆਂ ਤੇ ਲੈਂਟਰ ਦੀ ਸ਼ੁਰੂਆਤ ਹੋ ਗਈ। ਪਹਿਲਾ ਡਰਮ ਕਹਿੰਦੇ ਭਰ ਲਿਆ ਇਹਨਾਂ ਨੇ।
ਕੰਮ ਤੇਰਾ ਕਰਾਦਾ ਕਹਿੰਦਾ ਮੁੰਡੇ ਨੇ।
ਹਾਂ, ਮੱਥਾ ਟੇਕਤਾ। ਟੀਮ ਦੇਖ ਲਓ ਕਿੱਡੀ ਆ।
ਉੱਧਰ ਦਿਖਾ ਪਰੇ।
ਦਾਰਾ ਸਪੈਸ਼ਲ ਕਾਲਜ ਤੋਂ ਲਿਆਂਦਾ ਪਾਈਪਾਂ ਪਾਉਣ।
ਆਣਾ ਫਿਰ ਸਵੇਰ ਦਾ ਉਰੇ ਆ।
ਹੋਰ ਸਾਰਾ ਕੁਝ ਓਕੇ ਕਰਤਾ ਬਾਈ। ਪ੍ਰਸ਼ਾਦ ਵੀ ਵੰਡਤਾ ਸਾਰਿਆਂ ਨੂੰ, ਲੱਡੂ। ਲੈਂਟਰ ਵਾਲੀ ਟੀਮ ਬਹੁਤ ਵੱਡੀ ਆ, ਪੰਦਰਾਂ ਸੋਲਾਂ ਜਣੇ ਆਏ ਆ ਘੱਟੋ ਘੱਟ।
ਬਹੁਤ ਟੀਮ ਵੱਡੀ ਆ।
ਹਾਂ,
ਬਾਕੀ ਕੰਮ ਹੋ ਗਿਆ ਚਾਲੂ ਇਹਨਾਂ ਦਾ, ਮੇਰੇ ਹਿਸਾਬ ਨਾਲ ਛੇਤੀ ਨਿਬੇੜ ਦੇਣਾ ਕੰਮ।
ਪੰਜ ਛੇ ਵਜਣੇ ਸ਼ਾਮ ਦੇ, ਇੰਨੇ ਵੱਜਣੇ ਆ ਬਸ, ਹਨੇਰਾ ਨਹੀਂ ਕਰਦੇ ਕਹਿੰਦੇ।
ਹਾਂ ਹਾਂ। ਹੂੰ।
ਮਟੀਰੀਅਲ ਬਾਕੀ ਸਾਰਾ ਆ ਗਿਆ।
ਚੱਕ ਪਹਿਲੀ ਚੱਲੀ।
ਬਾਕੀ ਉਧਰ
ਉਹ ਵੀ ਕਹਿੰਦੇ ਲੈਂਟਰ ਪਈ ਜਾਂਦਾ ਵਾ। ਤੇ ਬਸ ਬਾਈ, ਬਸ ਬਸ ਬਸ, ਖਾ ਲੈ ਖਾ ਲੈ, ਔਖਾ ਹੀ ਚੜਿਆ ਜਾਂਦਾ ਇੱਥੋਂ ਦਾ। ਆ ਲੈ
ਬਣਾ ਦੇ।
ਹਾਂਜੀ।
ਕੰਮ ਸਟਾਰਟ ਹੋ ਗਿਆ ਕਹਿੰਦੇ, ਆ ਗਿਆ ਇੱਧਰ।
ਬਲੌਗਰ ਇੱਧਰ ਡਰਾਈਵਰ ਵੀ ਆ।
ਪਹਿਲਾ ਮਟੀਰੀਅਲ ਡੀਜ਼ਲ ਤੇ ਮਗਲੈਲ ਪਾ ਲਿਆ। ਇਹ ਸਾਰੇ ਤੇ ਮਾਰ ਦੇਣਾ ਪਲੇਟਾਂ ਨਾਲ ਮਟੀਰੀਅਲ।
ਇਹ ਮਗਲੈਲ ਦੀ ਜ਼ਿੰਮੇਵਾਰੀ ਉਹ ਬੰਦੇ ਦੀ ਸੀ, ਉਹ ਦੇ ਜਿਹੜਾ ਪਰੇ।
ਇਹ ਮਗਲੈਲ ਲਿਆਂਦਾ ਸਾਰਾ ਡਰਾਈਵਰ ਨੇ, ਲਾਲ ਘੋੜਾ ਲੈ ਕੇ ਆਂਦਾ।
ਲਾਲ ਲਾਲ ਘੋੜਾ। ਆ ਦੇ ਡਰਾਈਵਰ ਕਰ।
ਪਹਿਲਾਂ ਕਾਲਾ ਪਹਿਲਾਂ ਕਾਲਾ ਤੇਲ ਹੀ ਚੱਕ ਲਿਆ ਆ।
ਕਾਲਾ ਤੇਲ ਆ ਪਹਿਲਾਂ ਪੰਜ ਲੀਟਰ।
ਨਾ ਨਾ, ਕਹਿੰਦਾ ਨਵਾਂ ਪਿਆ ਵਾ ਜੌਂਡੀਅਰ ਦਾ ਤੇਲ।
ਜੌਂਡੀਅਰ ਦਾ ਨਵਾਂ ਤੇਲ।
ਜੌਂਡੀਅਰ ਦਾ ਨਵਾਂ ਤੇਲ ਕਾਲੇ ਰੰਗ ਦਾ ਲਿਆਂਦਾ ਬਾਈ।
ਬਾਈ ਕਹਿੰਦਾ ਛੱਤ ਕਾਲੀ ਹੋ ਗਈ, ਸਾਡੀ ਨੀ ਜ਼ਿੰਮੇਵਾਰੀ ਕੋਈ।
ਜੋ ਕੋਈ ਜ਼ਿੰਮੇਵਾਰੀ ਨਹੀਂ ਸਾਡੀ। ਚੱਕ ਵੀ ਹੋ ਗਈ ਸ਼ੁਰੂਆਤ।
ਆ ਪਿਆ।
ਤੂੰ ਨਹੀਂ, ਮੈਂ ਸੁਣਿਆ ਬਾਈ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣ ਇਹ ਕਹਿੰਦਾ ਜੌਂਡੀਅਰ ਵਾਲਾ ਤੇਲ ਪਿਆ, ਕਹਿੰਦਾ ਥੱਲੇ ਛੱਤ ਵੀ ਹਰੀ ਹਰੀ ਨਿਕਲੂ।
ਹਾਂ, ਮੈਂ ਸੁਣਿਆ ਇੰਨੀ ਗੱਲ।
ਉਹ ਜਦੋਂ ਲੈ ਕੇ ਆਇਆ ਕਾਲਾ, ਉਹ ਬਾਈ ਕਹਿੰਦਾ ਸਾਡੀ ਕੋਈ ਗਾਰੰਟੀ ਨਹੀਂ, ਕਹਿੰਦਾ ਜੇ ਕਾਲਾ
ਡਰਾਈਵਰ ਨੇ ਸਿਰਾ ਕਰਾਤਾ ਸਵੇਰੇ ਹੀ।
ਪੰਜ ਲੀਟਰ ਨਾਲੇ ਸਾਰਾ ਸਾਡਾ ਵਿਹੜਾ ਲਵੇੜ ਆਇਆ ਪੱਟੂ, ਉਹ ਤੇ ਤੇਲ ਡੋਲ ਆਇਆ।
ਆਉਂਦੇ ਨੇ ਯਾਰ, ਚਾਚੇ ਨੇ ਹਾਰ ਪਾਏ ਕਿ ਨਹੀਂ?
ਆਪਾਂ ਨੂੰ ਨਹੀਂ ਬਾਈ, ਮੈਂ ਤਾਂ
ਹਾਰ ਆਏ ਪਏ ਇਹਦੇ ਸਰੋਪੇ।
ਸਨਮਾਨ ਹੋਇਆ।
ਮੈਂ ਤਾਂ ਡੇਰੇ 'ਚ ਬਾਈ ਮੋਟਰ ਖੜਾਉਣ ਲੱਗੇ, ਇਹਨਾਂ ਨੇ ਉਹਨਾਂ ਨੇ ਐਂ ਕਰਦਾ ਸੀ, ਮੈਂ ਜਦੀ ਮੈਂ ਮੋਟਰ ਫੇਰ ਮੋੜ ਲਿਆ।
ਨਾ ਨਾ, ਹਰੇ ਮੋਟਰਸਾਈਕਲ ਦਾ ਬਾਅਦ ਚ ਲਾਇਆ ਜਦ ਉੱਨੀ ਪੈ ਤਾਂ ਗੇਟਾਂ 'ਚ ਦੇਖੋ।
ਹਾਂ,
ਮੈਂ ਹਲੇ ਦੇਖਣ ਆਇਆ ਵੀ ਡਰਾਈਵਰ ਨੂੰ ਤੇਲ ਲੈ ਕੇ ਆ ਗਿਆ ਤਾਂ ਦਿਖੇ ਹੀ ਨਹੀਂ।
ਇਹਦਾ ਭੱਜ ਲਿਆ ਜਦੀ।
ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਕਹਿੰਦੇ। ਨਾਲ ਦੀ ਨਾਲ ਡੀਜ਼ਲ ਤੇ ਮਗਲੈਲ ਵੀ ਛਿੜਕੀ ਜਾਂਦੇ ਆ ਤੇ ਉਧਰ ਵਾਈਬ੍ਰੇਟਰ ਵੀ ਚੱਲ ਰਿਹਾ ਵਾ। ਐਨ ਪੂਰਾ ਕੰਮ ਵਧੀਆ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ। ਬਸ ਆਈਂ ਸੁੱਖੀ ਸ਼ਾਂਤੀ ਆਪਣਾ ਲੈਂਟਰ ਪੈ ਜਾਵੇ। ਆ ਗਿਆ ਨਵਾਂ ਡਰਮ ਭਰ ਕੇ ਥੱਲੋਂ। ਓਕੇ ਦੀ ਰਿਪੋਰਟ।
ਬਈ ਲੈਂਟਰ ਪਈ ਜਾਂਦਾ ਕਹਿੰਦੇ, ਅੱਧਾ ਪਾਸਾ ਹੋ ਚੱਲਿਆ। ਤੇ ਡਰਾਈਵਰ ਦਾ ਕਿਵੇਂ ਆ, ਕੰਮ ਕੁਮ ਕਰਦਾ ਵਧੀਆ?
ਸਵਾਲ ਹੀ ਫੇਰ ਕਰਦਾ ਡਰਾਈਵਰ, ਖੜ ਕੇ ਫੋਨ ਹੀ ਦੇਖਦਾ।
ਲੈ
ਫੋਨ ਵੀ ਇਹਦਾ ਤੈਨੂੰ ਦੱਸਿਆ ਨਹੀਂ ਆ, ਉਹ ਵਿਹਲੇ ਸਾਰਾ ਕੁ ਕਿੰਨੇ ਵੱਧ ਨੇ ਦਿਖਾਇਆ।
ਸਵੇਰੇ ਮੰਗਲੌਰ ਲੈਣ ਵੇ ਤਾਂ ਕਾਲਾ ਮੰਗਲੈਲ ਚੱਕ ਲਿਆ ਆ।
ਤੈਨੂੰ ਮੁਗਲੈਨ ਲੈਣ ਭੇਜਿਆ ਕਿ ਕਾਲਾ ਤੇਲ ਲੈਣ ਭੇਜਿਆ?
ਬਾਈ ਮੈਂ ਫੋਨ ਲਾਇਆ, ਮੈਂ ਕਿਹਾ ਹੈ ਜੋਤੀ ਵੀਰੇ, ਮੈਂ ਕਿਹਾ ਵੀ ਜੌਂਡੀਅਰ ਦਾ ਸਰਵਿਸ ਕਰਾਈ ਅਕਸ਼ ਨੇ ਵੀ ਉਹ ਤੇਲ ਚੱਲ ਜੂ। ਹਾਂ ਹਾਂ ਚੱਲ ਜੂ ਚੱਲ ਜੂ ਉਹੀ ਤੇਲ।
ਐਵੇਂ ਕਿਵੇਂ ਚੱਲ ਜੋ, ਇਹ ਤੱਤ ਤਾਂ ਖਤਮ ਹੋਏ ਪਏ ਹੁੰਦੇ ਆ।
ਉਹਨੇ ਕਿਹਾ ਮੈਨੂੰ ਤਾਂ ਇਹ।
ਬੜੇ ਪੜ੍ਹੇ ਲਿਖੇ ਹੋ ਤੁਸੀਂ।
ਲਓ ਵੀ ਅੱਧਾ ਲੈਂਟਰ ਹੋ ਚੱਲਿਆ, ਸੱਤ ਅੱਠ ਵੱਜਣਗੇ ਅੱਜ, ਚੱਲੀ ਜਾਂਦਾ ਕੰਮ। ਅੱਧੇ ਤੋਂ ਘੱਟ ਹੀ। ਨਿਗਰਾਨੀ ਦੇ ਬੰਦੇ ਬਹੁਤ ਆ ਸੋਨੀਆ ਚ ਇੱਧਰ ਕੁਰਸੀ ਤੇ ਦੋ ਜਣੇ, ਉਹ ਉਧਰ ਨਿੱਕਾ ਚਾਚਾ ਮੇਨ, ਸ਼ਤਰੂ ਮੇਨ, ਇੱਕ ਡਰਾਈਵਰ, ਇੱਕ ਬਿਜਲੀ ਵਾਲਾ ਕੋਲੇ।
ਮੈਂ ਮੈਂ ਨਾ
ਕੰਮ ਪੂਰਾ ਟਾਪੋ ਟਾਪ ਚੱਲ ਰਿਹਾ ਕੰਮ।
ਉਹ ਦਬਕਾ ਨਹੀਂ ਹੈਗਾ ਠੇਕੇਦਾਰ ਦਾ, ਉਹਦਾ ਦਬਕਾ ਨਹੀਂ ਯਾਰ।
ਲੇਨਿੰਗ ਜੀ ਘੁਮਾ ਲੈਂਦੇ ਆ ਨਾ ਮਿੰਟ ਜੀ। ਉਹ ਦੇਖੋ ਏ, ਜਦ ਤੱਕ ਮਸਾਲਾ ਲਾ ਲਾ ਕਹੀਂ, ਮਸਾਲਾ ਮਸੂਲਾ ਲਾ ਲਾ ਤੂੰ
ਕੀ ਉਹ ਮਸਾਲਾ ਮਸੂਲਾ ਲਾ ਲਾ ਮੇਰਾ।
ਹੈਂ। ਆ ਸਾਰਾ ਕੰਮ ਰਹਿੰਦਾ ਸ਼ਤਰੂ ਦਾ ਇੱਧਰ। ਵੱਜ ਗਏ ਮੇਰੇ ਵੀਰਿਓ, ਤੇ ਇੰਨਾ ਕੁ ਲੈਂਟਰ ਪੈ ਗਿਆ ਆਪਣਾ। ਢਾਈ ਵਜੇ ਦਾ ਟਾਈਮ ਹੋ ਗਿਆ। ਇੱਧਰ ਫੁੱਲ ਨਿਗਰਾਨੀ ਰੱਖ ਰਹੇ ਆ ਕਹਿੰਦੇ, ਵਾਈਬ੍ਰੇਟਰ ਵੀ ਫੁੱਲ ਚਲਾ ਰਹੇ ਆ, ਨਾਲ ਹੀ ਵਾਈਬ੍ਰੇਟਰ ਨਾਲ ਹੀ ਲੈਂਟਰ ਸਿਰੇ ਚੜਨਾ ਵਧੀਆ ਪੂਰਾ। ਹਾਲੇ ਤੱਕ ਤਾਂ ਬਾਬੇ ਦੀ ਕਿਰਪਾ ਨਾਲ ਪੂਰਾ ਇੱਕ ਨੰਬਰ ਕੰਮ ਹੋ ਰਿਹਾ। ਡਰਾਈਵਰ ਬਸ ਐਂ ਖੜਾ ਫੋੜਾ ਫੋੜੀ।
ਮੈਂ ਫਿਰ ਦੇਖਦਾ ਨਹੀਂ, ਮੈਂ ਤੈਨੂੰ ਦੱਸਿਆ ਨਹੀਂ ਕਿੰਨੇ ਥਾਵਾਂ ਦੇ ਦੱਸਿਆ ਮੈਂ ਤੈਨੂੰ।
ਹੂੰ
ਦੱਸ,
ਬਹੁਤ ਮਿਹਨਤ ਕਰਦਾ। ਚੱਕ ਚੱਕ ਤੀ ਲੈਫਟ।
ਸਭ ਤੋਂ ਵੱਧ ਮਿਹਨਤ ਇਹਦੀ ਆ
ਇਹਦਾ ਪੰਜ ਛੇ ਰੋਟੀਆਂ ਖਾ ਗਿਆ, ਜਲੇਬੀਆਂ ਦੀਆਂ ਕੌਲੀਆਂ ਦੇ ਕੌਲੀਆਂ ਖਾ ਗਿਆ, ਰੈਤੇ
ਲੈ ਜਲੇਬੀ ਇੱਕ
ਬਾਲੀ, ਇਹ ਤਾਂ ਇਹ ਤਾਂ ਉਹੀ ਆ
ਰੈਤਿਆਂ ਦੇ ਗਲਾਸ ਦੇ ਗਲਾਸ ਪੀ ਗਿਆ।
ਜਲੇਬੀ ਇੱਕ ਨਹੀਂ ਖਾਧੀ, ਜਲੇਬੀ ਇੱਕ ਨਹੀਂ
ਬਾਲੀ ਭੁੱਖੀ ਰੂਹ ਆ ਇਹਦੀ।
ਔਰ ਇਹਦਾ ਤੇਰੀ ਤਾਂ ਬਾਹਲੀ ਭੁੱਖੀ ਰੂਹ ਆ
ਖਾਧੀ। ਉਹ ਜਾ, ਜਲੇਬੀ ਇੱਕ ਨਹੀਂ ਖਾਧੀ।
ਹੈ।
ਤਿੰਨ ਰੋਟੀ ਖਾਧੀ, ਜਲੇਬੀ ਇੱਕ ਨਹੀਂ ਖਾਧੀ।
ਉਧਰ ਬੱਚਿਆਂ ਨੂੰ ਵੀ ਕਹਿੰਦੇ ਦੋ ਟਰੇਆਂ ਰੱਖ ਕੇ ਲਾਈਨ 'ਚ ਦਾਣੇ ਵੀ ਪਾਤੇ। ਉਧਰ ਆਪਣਾ ਲੈਂਟਰ ਦਾ ਕੰਮ ਚੱਲੀ ਜਾਂਦਾ ਵਾ, ਉਹ ਦੇਖੋ ਲੱਗੇ ਹੋਏ ਆ ਬੰਦੇ ਸਾਰੇ। ਹੁਣ ਸਾਰੇ ਬੰਦਿਆਂ ਨੂੰ ਤਿੰਨ ਵੱਜ ਕੇ ਬਾਈ ਰੋਟੀ ਖਵਾਵਾਂਗੇ। ਰੋਟੀ ਖਵਾਉਣ ਤੋਂ ਬਾਅਦ ਆਪਾਂ ਪੱਠੇ ਪੁੱਠੇ ਪਾਵਾਂਗੇ, ਸਾਰਾ ਮੱਝਾਂ ਵਾਲਾ ਕੰਮ ਨਿਬੇੜਾਂਗੇ। ਤੇ ਇੱਧਰ ਇਹਨਾਂ ਨੇ ਤਾਂ ਐਂ ਲੱਗਿਆ ਰਹਿਣਾ, ਬਾਹਰ ਰੋਟੀ ਖਾਣ ਲਈ ਪੰਦਰਾਂ ਵੀਹ ਮਿੰਟ ਰੁਕਣਾ, ਤੇ ਇਹਨਾਂ ਨੂੰ ਅੱਠ ਨੌ ਵੱਜਣੇ ਅੱਜ। ਲਿਆ ਲਿਆ ਕੋਸਾ ਪਾਣੀ ਫਟਾਫਟ। ਇੱਧਰ ਬੱਚਿਆਂ ਨੂੰ ਦਾਣੇ ਪਾਤੇ ਸਾਰੇ ਖੁੱਡਿਆਂ 'ਚ ਆਪਾਂ ਹੁਣ ਦਾਣੇ ਪਾਉਣ ਲੱਗੇ ਆ। ਤੇ ਇੱਕ ਆਹ ਟਰੇ 'ਚ ਵੀ ਪਾਉਣੇ ਆ। ਇਹਨਾਂ ਤੋਂ ਕੰਮ ਪੂਰਾ ਫੁੱਲ ਲਈਦਾ ਹਾਲੇ, ਜਿਹੜੇ ਡੋਲੀਆਂ ਟੰਗਣ ਵਾਲੇ ਹੁੰਦੇ ਆ, ਇਹਨਾਂ ਨਾਲ ਹੀ ਕਣਕ ਕੁਣਕ ਪਾ ਦਿੰਦੇ ਆ। ਸਾਰਿਆਂ ਨੂੰ ਦਾਣਾ ਪਾਣੀ ਪਾ ਕੇ ਤੇ ਲੈਂਟਰ ਵਾਲੇ ਪਾਸੇ ਚੱਲਦੇ ਆ। ਉਧਰ ਨਿਗਰਾਨੀ ਰੱਖਣੀ ਹੁੰਦੀ ਆ ਸਾਰਾ ਪਾਸਿਓਂ ਵੀ ਕਿਸੇ ਪਾਸਿਓਂ ਸੀਮੈਂਟ ਥੱਲੇ ਦੀ ਤਾਂ ਨਹੀਂ ਆਉਂਦਾ ਹੈਗਾ, ਕਿਉਂਕਿ ਬੈਰਲ ਹੁੰਦੀ ਆ ਨਾ ਕਈ ਵਾਰ।
ਚਾਰ ਵੱਜ ਕੇ ਕਹਿੰਦੇ ਕੰਮ ਖਿੱਚਿਆ ਪਿਆ, ਹੁਣ ਅੱਧਾ ਹੋ ਚੱਲਿਆ। ਇੱਧਰ ਵੀ ਬਾਲੇ ਬੁੱਲੇ ਲਾ ਤੇ ਤੇ ਜਿੱਥੇ ਜਿੱਥੇ ਬੀਮ ਆ ਉਹ ਭਰੀ ਜਾਂਦੇ ਆ, ਨਾਲ ਚੱਲ ਰਹੀ ਆ ਚਾਹ। ਤੇ ਇਹ ਤੋਂ ਬਾਅਦ ਉਧਰ ਦਾਣੇ ਦੂਣੇ ਦਾਣੇ ਦੂਣੇ ਕਬੂਤਰਾਂ ਨੂੰ ਪਾਤੇ। ਦੇਵ ਲੋਟ ਆ ਕੰਮ, ਸ਼ਤਰੂ ਗਲਤ ਤਾਂ ਨਹੀਂ ਕਰਦਾ, ਦੇਖ ਲਾ, ਪੁੱਛ ਲੈ ਸ਼ਤਰੂ, ਹਨੇਰਾ ਤਾਂ ਨਹੀਂ ਹੈ। ਪਰੇ ਜਾਂ ਪਰੇ ਮੂਹਰੋਂ। ਫਟਾਫਟ ਵੀ ਕਹਿੰਦੇ ਬੀਮ ਟੱਪਦਾ ਟਪਾਉਂਦਾ ਆਉਂਦਾ, ਦੇਖੋ ਕੀ ਕਹਿਣਾ ਇਹਨੂੰ ਓਏ।
ਇੰਜੀਨੀਅਰ ਗੱਲਾਂ ਗੱਲਾਂ ਕਰ ਇੰਜੀਨੀਅਰ।
ਇੰਜੀਨੀਅਰ ਆਉਂਦਾ ਕਹਿ ਰਹੇ ਹਾਕ ਮਾਰ ਇੰਜੀਨੀਅਰ ਓਏ।
ਆ ਇੰਜੀਨੀਅਰ ਆਇਆ ਦੇਖ ਬਈ, ਇੰਜੀਨੀਅਰ ਦੀ ਚਾਲ ਦੇਖ, ਇੰਜੀਨੀਅਰ ਦੀ ਚਾਲ ਦੇਖੋ ਤੋ।
ਕੰਮ ਖਿੱਚਿਆ ਪਿਆ ਕਹਿੰਦੇ ਪੂਰਾ। ਚੱਲੀਏ ਆਪਾਂ ਧਾਰਾਂ ਚੋਣ, ਕੰਮ ਨਿਬੇੜ ਗਈ ਮੱਝਾਂ 'ਚ। ਆਪਣਾ ਫਾਰਮ ਦਾ ਲੈਂਟਰ ਹੀ ਇੱਕ ਹਿਸਾਬ ਦਾ, ਇਹ ਥੱਲੇ ਫਾਰਮ ਹੋ ਜਾਣਾ ਆਪਣਾ। ਪਰ ਪੂਰੇ ਠੇਕੇਦਾਰ ਵਾਲੇ ਕੰਮ ਕਰਦਾ ਹੂੰ ਤਾਂ ਹੈ, ਚੱਜ ਨਾਲ ਚਲਾ ਉਹਨੂੰ। ਦੇਵ ਕੀ ਕਰੀ ਜਾਂਦਾ ਯਾਰ ਇਹ? ਕਹਿ ਕਹਿਣਾ ਕਹਿਣਾ ਇਹਨੂੰ ਕੁਛ ਤਾਂ।
ਇੰਜੀਨੀਅਰ ਆਪਦੇ ਕੋਲ ਹੀ ਇੰਜੀਨੀਅਰ ਨਾ ਛੱਡ ਕੇ ਠੇਕੇਦਾਰੀ ਕਰਦਾ।
ਹਾਂ ਠੇਕੇਦਾਰੀ ਕਰਦਾ ਇਹ,
ਕੱਲ ਰਾਤ ਇੰਜੀਨੀਅਰ ਬਣਿਆ ਹੋਇਆ ਸੀ, ਹੁਣ ਠੇਕੇਦਾਰੀ।
ਹੋਰ ਕੀ, ਇਹਨੂੰ ਪਤਾ ਨਹੀਂ ਲੱਗਦਾ ਲਾਉਣਾ ਕਿੱਥੇ ਨਹੀਂ ਲਾਉਣਾ। ਚੱਕੀ ਜਾਂਦਾ ਕੰਮ ਇੱਧਰ।
ਬਾਈ ਨੇ ਮੋੜ ਤੇ ਹੌਲੀ ਨਹੀਂ ਕੀਤਾ, ਗੱਡੀ ਪਲਟਾਤੀ। ਦੇਖੀ ਪਲਟਾਣ ਦਾ ਤਾਂ ਉਹ ਕੰਮ ਆ ਬਾਈ। ਦੇਖੋ ਇੱਧਰ ਬਾਲਟੀਆਂ ਨਾਲ ਪਾਈ ਜਾਂਦੇ ਇੱਕ ਪਾਸੇ, ਇੱਕ ਪਾਸੇ ਰੇਲਿੰਗ ਨਾਲ। ਬਾਈ ਭਜਾ ਭਜਾਉਂਦਾ ਹੀ ਲੈ ਕੇ ਉਧਰ ਫੋਮ ਚ ਪੂਰਾ। ਇੱਥੇ ਕਿ ਕਹਿੰਦੇ ਪਲਟਾ ਦਾ ਟਰੱਕ।
ਬਲਬ ਦਾ ਕਰਤਾ ਪ੍ਰਬੰਧ, ਆ ਤਾਂ ਇੱਕ ਲੱਗੇ ਹੋਏ ਸੀ, ਆ ਵੀ ਲੱਗੇ ਹੋਏ ਸੀ, ਇਹਨਾਂ ਨੂੰ ਸੈੱਟ ਵੈਟ ਕਰਕੇ ਲਾਤਾ, ਤਾਰ ਤੂਰ ਪਾਤੀ। ਇੱਕ ਲਾਵਾਂਗੇ ਬੱਲੀਆਂ ਥੱਲੇ, ਦੋ ਬਲਬ ਉੱਤੇ ਇੱਕ ਥੱਲੇ। ਕੰਮ ਚੱਲੀ ਜਾਂਦਾ, ਇੱਧਰਲਾ ਕੰਮ ਨਿਬੜ ਗਿਆ, ਇੱਧਰਲੇ ਪਾਸੇ ਆ ਗਏ। ਹਲੇ ਦੋ ਤਿੰਨ ਘੰਟੇ ਲੱਗਣਗੇ। ਸੇਬ ਖਰਾਬ ਨਾ ਕਰਦੀ ਓਏ,
ਇੱਧਰ ਨੂੰ ਹੀ ਕਰ ਲੈਣਾ ਵਾ।
ਕਿਆਰੀਆਂ ਬਣਾਤੀਆਂ ਦੇਖੋ ਬਾਈ ਕੋਠੇ ਤੇ। ਹੈਂ
ਹੁਣ ਦੇਵ ਨੇ ਸਬਜ਼ੀ ਲਾ ਲੈਣੀ ਆ ਵਿੱਚ।
ਹੈ ਦੇਵ, ਉਹ ਦੇਵ ਸਬਜ਼ੀ ਲਾ ਦੇ ਵਿੱਚ, ਹੋਰ ਖੇਤ ਦੀਆਂ ਕਿਆਰੀਆਂ ਬਣ ਗਈਆਂ ਦੇਖ।
ਲੈ।
ਹੈਂ ਕੁਛ ਨਹੀਂ ਹੁੰਦਾ।
ਓਏ ਤੈਨੂੰ ਕਿੰਨੀ ਵਾਰ ਕਿਹਾ ਜੈਕਟ ਪਾ
ਬਾਕੀ ਬਾਈ ਦੋ ਕੁ ਘੰਟਿਆਂ ਦਾ ਕੰਮ ਰਹਿ ਗਿਆ।
ਲੋ ਵੀ ਮੇਰੇ ਮਿੱਤਰੋ, ਚੇਅਰਮੈਨ ਦੱਸੀ ਜਾਂਦਾ ਕੀ ਕੀ ਕਰਨਾ। ਉਹ ਦੇਖ ਚੇਅਰਮੈਨ ਖੜਾ, ਚੇਅਰਮੈਨ ਉਹ ਦੇਖ ਖੜਾ ਲੈ, ਉਹ ਯਾਰ ਚੇਅਰਮੈਨ। ਨਾਲੇ ਲੈਂਟਰ ਵੀ ਆਪਣਾ ਅੱਧਾ ਪੈ ਗਿਆ, ਉੱਤੇ ਹੋਰ ਵੀ ਪਊਗਾ। ਡੇਅਰੀ ਫਾਰਮ ਦਾ ਲੈਂਟਰ ਪੈ ਗਿਆ ਮੱਝਾਂ ਦਾ। ਲੋ ਵੀ, ਤੇ ਉਧਰ ਵੀ ਕੰਮ ਖਿੱਚੀ ਜਾਂਦੇ ਆ ਬਸ। ਉਹ ਦੇਖੋ ਰੇਤਾ ਰੂਤਾ ਮੁੱਕ ਹੀ ਗਿਆ ਸਾਰਾ, ਥੋੜਾ ਹੀ ਰਹਿ ਗਿਆ। ਤੇ ਇੱਧਰ ਵੀ ਥੋੜਾ ਹੀ ਕੰਮ ਰਹਿ ਗਿਆ, ਸਾਰੇ ਲੱਗੇ ਪਏ ਨੇ। ਆ ਰੇਲਰ ਕੋਸਟਰ ਤੇ ਲਿਆਂਦਾ ਹੋਇਆ ਦੇਖੋ, ਮਤਲਬ ਵਧੀਆ ਜਾਂਦਾ ਇਹ ਰੇਲਰ ਕੋਸਟਰ ਤਾਂ। ਬਾ ਹੁਣ ਬਾਲਟੀਆਂ ਕਰਦੇ ਆ, ਕਿਉਂਕਿ ਉਧਰ ਜਿਹੜੀ ਆ ਕਿਨਾਰੇ ਕਿਨਾਰੇ ਜਿਹੀ ਭਰੀ ਜਾਂਦੇ ਆ, ਉਹ ਦੇਖੋ ਉਹ ਉਹ ਫਿਰ ਬਾਲਟੀ ਨਾਲ ਹੀ ਕਰਨੇ ਪੈਣੇ ਆ। ਉਧਰ ਰੇਲ ਕੋਸਟਰ ਜਾਣਾ ਤਾਂ ਹੈ ਨੀਗਾ। ਤੇ ਉਧਰ ਚੇਅਰਮੈਨ ਚੇਅਰਮੈਨ ਕਰੀ ਜਾਂਦਾ, ਸਹੀ ਕਰਦਾ, ਦੱਸਦਾ ਪਿਆ ਸਾਰਿਆਂ ਨੂੰ ਕੀ ਕੀ ਕਰਨਾ। ਕੱਚ ਕੱਚ 'ਚ ਹੱਥ ਪਾਈ ਬੈਠਾ ਆ ਚੇਅਰਮੈਨ। ਉੱਧਰ ਸਾਰੇ ਕੰਮ ਖਿੱਚੀ ਜਾਂਦੇ ਆ। ਖੜਾ ਅੱਗੇ ਅੱਗੇ ਖੜੇ ਹੁੰਦੇ ਜਿਵੇਂ ਲੱਡੂ ਮਿਲਦੇ ਹੋਵੇ ਪ੍ਰਸਾਦ। ਉਧਰ
ਉਹ ਵੀ ਕਹਿੰਦੇ ਬਾਈ ਹੁਣੀ ਕੰਮ ਪੂਰਾ ਫੁੱਲ ਖਿੱਚੀ ਜਾਂਦੇ ਆ। ਆ ਵਾਈਬ੍ਰੇਟਰ ਫੇਰਨਾ ਉੱਥੇ ਇਧਰਲੇ ਵੇਨ ਚ ਹੈ
ਚੱਲਦੇ ਆ ਫੇਰ ਬਲਦੇਵ
ਕੀ
ਰਹਿਣ ਦੇ ਨੇ, ਆਪ ਵਾਈਬ੍ਰੇਟਰ ਕਰਨ ਲੱਗ ਜਾਣਾ ਕੰਮ ਕਿਹਦਾ ਆਇਆ ਇਹਨਾਂ ਨਾਲ ਲੱਗ ਜਾਣਾ ਇਹਨੇ।
ਵਾਈਬ੍ਰੇਟਰ ਫੇਰ
ਖਿੱਚੀ ਜਾਂਦਾ ਕੰਮ ਇੱਧਰ, ਤਿਆਰੀਆਂ ਬਣੀ ਜਾਂਦੀਆਂ ਨੇ। ਦੇਖੋ
ਕਿੱਧਰ ਲਾਉਣਾ,
ਇਸ਼ਾਰੇ ਜਿਹੇ ਕੀ ਮਾਰਦਾ ਆਏ ਪਹਿਲਾਂ
ਸ਼ਤਰੂ ਮਿਸਤਰੀ ਨੇ ਆਪਦੇ ਨਾਲ ਤਿੰਨ ਚਾਰ ਜਣੇ ਰੱਖੇ ਅੱਜ,
ਕਿੱਧਰ ਕਰਦੇ?
ਸ਼ਤਰੂ ਆ ਉਹ।
ਤਿੰਨ ਚਾਰ ਰੱਖੇ ਆ।
ਉਹ ਤੇ ਇੱਥੇ ਹੀ ਦੇਖ ਖੜ ਕੇ।
ਤੂੰ ਸ਼ਤਰੂ ਨੂੰ ਐਂ ਸਮਝਦਾ, ਉਹਨੇ ਪਰਨਾ ਸਿਰ ਦੇ ਉੱਤੇ ਦੀ ਐਂ ਨਹੀਂ ਰੱਖਿਆ, ਕਿਸੇ ਗੱਲੋਂ ਹੀ ਰੱਖਿਆ।
ਮੈਂ ਹੀ ਗਿਆ ਇਹਨੂੰ
ਹਾਂ
ਠੀਕ ਆ,
ਮੈਂ ਉਹ ਲੈ ਮਸਾਲਾ ਲਾਦਾ ਲੈ ਐ ਚੱਕ ਮਾਰਾ,
ਐ ਚੱਕ ਮਾਰਿਆ। ਇਹੋ ਜੀ ਕੋਈ ਕਲਿੱਪ ਨਹੀਂ ਹੋਈ ਜੀ ਮਸਾਲਾ ਨਾਲ ਆਇਆ ਹੋਵੇ।
ਇੱਧਰ ਹੀ ਮਸਾਲਾ ਲਾਤਾ, ਉਧਰ ਹੀ ਮਸਾਲਾ ਲਾਤਾ।
ਲੈਂਟਰ ਬਾਰੇ ਦੱਸ ਦੇ, ਜਾਣਕਾਰੀ ਦੇ ਦੇ।
ਹੈਂ,
ਵਧੀਆ ਪਈ ਜਾਂਦਾ ਲੈਂਟਰ
ਨੰਬਰ ਦੇ ਦੇ, ਨੰਬਰ ਦੇ ਦੇ
ਵਧੀਆ ਪਈ ਆ।
ਹੈ?
ਆਪਦਾ, ਕੋਟੀ ਕਾਟੀ ਦਾ ਠੇਕਾ ਹੋਰ ਮਿਲ ਜੂ।
ਨੰਬਰ ਦਿੱਤੇ ਹੋਏ ਆ।
ਦਿੱਤਾ ਹੋਇਆ ਨੰਬਰ, ਬੋਲ ਦੇ, ਦੁਬਾਰੇ ਬੋਲ ਦੇ।
ਇੱਕ ਵਾਰ ਹੋਰ ਦੇ ਦੇ, ਇੱਕ ਵਾਰ ਹੋਰ ਦੇ ਦੇ
ਚੁਰਾਸੀ ਸਤਾਈ ਚੁਰਾਨਵੇਂ ਤਿਹੱਤਰ ਬਾਨਵੇਂ।
ਬਾਈ ਚ ਫੋਨ ਕਰ ਲਿਓ ਬਾਈ। ਆਹ ਦੇ ਲਓ, ਵੱਡਾ ਪ੍ਰੋਜੈਕਟ ਚੱਲ ਰਿਹਾ।
ਬਾਈ। ਹੁਣ ਪਤਾ ਲੱਗ ਜੇ ਵੀ ਆਹ ਨੰਬਰ ਤੇ ਵੀ
ਹਾਂ
ਹਾਂ, ਜੇ ਰੀਲ ਪਾਤੀ,
ਫੋਨ ਲਾ ਕੇ ਪਰੇਸ਼ਾਨ ਕਰਦੇ ਆ।
ਹੂੰ
ਜੇ ਤੇਰੀ ਅਸੀਂ ਰੀਲ ਪਾਤੀ, ਤੈਨੂੰ ਘੱਟੋ ਘੱਟ ਨਹੀਂ ਦਸ ਕੁ ਫੋਨ ਤਾਂ ਆ ਹੀ ਜਾਣੇ ਆ ਠੇਕੇ ਲੈਣ ਦੇ।
ਰੀਲ ਪਾ ਦੀ।
ਰੀਲ ਪਾ ਦਾਂਗੇ। ਆ ਆਪਣੇ ਕਮਰੇ ਕੁਮਰੇ ਖੜੇ ਹੋਣ ਦੇ ਕਿਰਾਂ।
ਆ ਰੀਲ ਤਾਂ ਪਾ ਦੀ ਹੁਣ ਜਲੰਧਰ ਵਾਲੇ ਜਿਹੜੇ ਪੈਂਦੇ ਆ, ਵਲੌਗ 'ਚ ਵੀ ਪਾ ਦੀ।
ਇਹਦਾ ਬਲੌਗ ਆ, ਰੀਲ ਐ ਬਣਾਉਣੀ ਪੈਣੀ ਆ, ਬਲੌਗ ਆਏ ਆ।
ਅੱਛਾ ਚੱਲ ਕਰ ਲਾ ਜਿਵੇਂ ਕਰਨਾ।
ਹਾਂ, ਬਾਕੀ ਆਹ ਕੋਠੀ ਦਾ ਵੀ ਕੰਮ ਨਿਬੜ ਗਿਆ।
ਬੋਰੀਆ ਤਾਂ ਪਾ ਦੇ ਉੱਧਰ।
ਬਾਕੀ ਇਹ ਵੀ ਸ਼ਤਰੂ ਹੀ ਨਹੀਂ ਪਾਈ ਆ ਕਹਿੰਦੇ
ਕਿਹੜੀ
ਇੱਧਰ ਲਈ ਕਿਦਾਂ ਪਾਈ ਆ।
ਔਲੀ ਆ ਹੋਰ ਪਾਸੇ ਇਸ਼ਾਰੇ ਕਰਦਾ ਤੇਰਾ ਜਾਣਗੇ। ਪੂਰਾ ਸਪੀਡ ਤੇ ਜਾ ਰਿਹਾ ਕਹਿੰਦੇ। ਬਾਈਆਂ ਨੇ ਬਜਰੀ ਮਕਾਤੀ, ਬਜਰੀ ਬਜਰੀ ਲਿਆਉਣ ਵਾਲਾ ਬਾਈ ਲੇਟ ਹੋ ਗਿਆ। ਬਸ ਉਧਰੋਂ ਆਉਂਦੀ ਆ ਟਰਾਲੀ, ਇਹਨਾਂ ਖਿੱਚ ਕੇ ਕੰਮ ਕਰ ਰਹੇ ਆ, ਬਜਰੀ ਮਕਾਤੀ। ਮਗਰ ਸੀਮੈਂਟ ਵੀ ਵੀਹ ਕੁ ਬੋਰੀਆਂ ਰਹਿ ਗਈਆਂ ਬਾ, ਉਹ ਵੀ ਆਉਂਦੀਆਂ ਨੇ। ਕੰਮ ਪੂਰਾ ਸਪੀਡ ਤੇ ਆ। ਲੈਂਟਰ ਦਾ ਕੰਮ ਚੱਲੀ ਜਾਂਦਾ ਕਹਿੰਦੇ ਪੂਰੀਆਂ ਜੋਰਾਂ ਸ਼ੋਰਾਂ ਤੇ। ਬਜਰੀ ਵੀ ਆ ਗਈ ਤੇ ਹੋਰ ਵੀ ਮੰਗਾ ਲਈ ਆਪਾਂ। ਸੀਮੈਂਟ ਵੀ ਮੁੱਕ ਗਿਆ, ਢਾਈ ਸੌ ਬੋਰੀ ਲੱਗ ਗਈ ਕਹਿੰਦੇ, ਤੇ ਵੀਹ ਪੱਚੀ ਬੋਰੀਆਂ ਹੋਰ ਮੰਗਾ ਲਈਆਂ ਆਪਾਂ। ਦੇਵ ਖੁੱਡਿਆਂ 'ਚ ਵੜ ਗਿਆ। ਉਹ ਦੇਵ ਕੀ ਕਰੀ ਜਾਂਦਾ ਬਾਈ? ਕਬੂਤਰ ਫੜੀ ਜਾਂਦਾ ਤੂੰ ਯਾਰ, ਇਹ ਬਹੁਤ ਗਲਤ ਗੱਲ ਆ ਯਾਰ ਤੇਰੀ।
ਇਹ ਆ ਕੱਢਦਾ
ਹੈਂ ਮੁੰਡਾ ਮਿਹਨਤ ਫੁੱਲ ਕਰਦਾ ਆਪਣੇ ਨਾਲ। ਅੱਜ ਥੋੜੀ ਸਿਹਤ ਡਾਊਨ ਜੀ ਆ
ਹਾਂ।
ਹਨਾ। ਆ ਆ ਮਟੀਰੀਅਲ ਇੱਥੇ ਡੋਲਦੇ, ਸਵੇਰੇ ਖਾ ਲੈਣਗੇ ਜਿਹੜਾ ਬਚ ਗਿਆ। ਅੱਜ ਮੈਂ ਵੱਧ ਹੀ ਪਾਤਾ ਕਿਉਂਕਿ ਇੱਧਰ ਧਿਆਨ ਘੱਟ ਸੀਗਾ ਥੋੜਾ ਜਿਹਾ, ਮੈਂ ਕਿਹਾ ਵੱਧ ਹੀ ਚੱਲਣ ਦੇ ਕੰਮ। ਉਹ ਟਾਕੀ ਲਾ ਗਿਆ, ਠੰਡ ਹੋ ਗਈ ਹੁਣ, ਗੇਟ ਗੂਟ ਬੰਦ ਕਰ ਦਿੰਦੇ ਹੁੰਦੇ ਆ ਬਾਈ ਇਕੱਲੇ।
ਤੇ ਬੱਚਿਆਂ ਨੂੰ ਦੇਈ ਜਾਂਦੇ ਆਪਾਂ ਚੋਗਾ, ਉਧਰ ਆਪਣਾ ਲੈਂਟਰ ਪਈ ਜਾਂਦਾਗਾ।
ਬੱਚਿਆਂ ਨੂੰ ਦੇਈ ਜਾਂਦੇ ਨਹੀਂ, ਦੇਣ ਲੱਗੇ ਆ।
ਦੇਣ ਲੱਗੇ ਆ ਚੋਗਾ।
ਸਾਨੂੰ ਐਂ ਲੱਗਿਆ ਜਿਵੇਂ ਬੱਚੇ ਭੁੱਖੇ ਆ ਥੋੜੇ ਜਿਹੇ, ਅਸੀਂ ਨਾਲ ਹੀ ਚੱਕ ਲਈ।
ਆਓ ਅਸੀਂ ਨਾਲ ਹੀ ਚੱਕ ਲਿਆ ਤਿਆਰ ਆਪਣਾ।
ਐਂ ਕਿਵੇਂ ਅਸੀਂ ਕਿ ਭੁੱਖੇ ਰਹਿ ਜਾਣਗੇ ਕਿ ਖੜਕਾ ਬਹੁਤ ਹੁੰਦਾ ਹੋਣਾ ਮਗਰ ਹਨਾ।
ਹਮ
ਇੱਕ ਇੱਕ ਸਰੰਜ ਪਾ ਲਈ ਪਾਣੀ ਤੇ ਉਸ ਹਿਸਾਬ ਨਾਲ ਪਾ ਲਿਆ ਆਪਾਂ ਵਿੱਚ ਮਟੀਰੀਅਲ। ਆਇਓ
ਦਿੰਦੇ ਦੇਖੋ,
ਹਾਂਜੀ ਬੱਚੇ, ਬੱਚੇ ਭੁੱਖ ਲੱਗੀ ਸੀ ਤਾਂ ਚੱਕ ਇੱਧਰ ਆਈਏ।
ਆ ਦੇਖੋ ਫਿਰ ਲੋ,
ਲਓ ਬਾਈ, ਇਹਨੂੰ ਆਪਾਂ ਰਜਾ ਦੇਣਾ ਹੁਣ।
ਆ ਲੈ ਕਿਵੇਂ ਜਾਂਦਾ ਲੈ
ਚੱਕ ਹੁਣ ਮਨ ਹੁਣ ਮਨ ਹੁਣ ਮਨ ਨੂੰ ਪੂਰੀ ਤਸੱਲੀ ਹੋ ਗਈ ਵੀ ਇਹ ਭੁੱਖਾ ਨਹੀਂ ਹੈਗਾ।
ਮਿੰਟਾਂ ਚ ਹੀ।
ਮੈਂ ਆ ਕੇ ਬੱਚਾ ਫੜਿਆ, ਮੈਂ ਕਿਹਾ ਵੀ ਭੁੱਖਾ ਜਿਹਾ ਲੱਗਦਾ।
ਹਮ
ਚੱਕ ਇੱਧਰ ਦੇਖ ਫੋਟਾ ਹੁਣ ਓਕੇ ਆ।
ਕੋਟਾ ਦੇ
ਲਿਆ ਇੱਕ ਨੂੰ ਹੋਰ ਦੇ ਦਈਏ,
ਇੱਕ ਨੂੰ ਹੋਰ
ਇਹਦੇ ਭਾਈ ਨੂੰ ਦੇ ਦਈਏ, ਗੁੱਸਾ ਨਾ ਕਰ ਦੇ।
ਫੇਰ ਉਹਨਾਂ ਨੂੰ ਦਸ ਵਜੇ ਉਹ ਸੱਚੇ ਨੂੰ ਹੁਣ ਦੇਣ ਲੱਗੇ ਆ।
ਦੇ ਦੇਵਾਂ
ਦੇ ਲੈ ਦੇਖੋ ਫਿਰ।
ਬਹੁਤ ਆ। ਇਹਦੀ ਵੀ ਟੰਮੀ ਕਰਤੀ ਫੁੱਲ ਆਪਾਂ।
ਹਾਂ ਆ ਦੇ ਆ ਦੇ ਵਿਚਾਰਾ ਕਿਵੇਂ ਢਿੱਲਾ ਵਾ।
ਹੋਰ ਬੱਚਾ ਇਹਨਾਂ ਚੋਂ ਦੇਖ ਲਈ, ਇਹਨਾਂ ਨੂੰ ਦੇਖ ਲਈਏ, ਉਹ ਇਹਨਾਂ ਨੂੰ ਦੇਖ ਲਈਏ ਪਹਿਲਾਂ।
ਆ ਲੈ ਆ ਕਾਲੇ ਢੱਡ ਵਾਲਾ। ਚੱਲ ਇਹਨਾਂ ਨੂੰ ਵੀ ਦੇਖ ਲਾ।
ਆਹ ਛੋਟੇ ਆ, ਇਹਨਾਂ ਦਾ ਫੁੱਲ ਆ ਕੰਮ।
ਆ
ਮਾੜਾ ਜਿਹਾ ਹੋਰ ਕਰ ਦਈਏ,
ਕਰਦੇ ਕਰਦੇ
ਬਹੁਤ ਆ।
ਬਹੁਤ ਆ।
ਨਾਲੇ ਪਾਣੀ ਚੱਲੇਗਾ ਥੋੜਾ ਜਿਹਾ ਇਹਦੇ ਕੋਟੇ 'ਚ। ਸੱਤ ਚਾਲੀ ਦੇ ਕਹਿੰਦੇ ਆਪਣਾ ਇੱਕ ਬੋਰੀ ਦਾ ਮਾਲ ਰਹਿ ਗਿਆ, ਬਸ ਕੰਮ ਨਿਬੜ ਗਿਆ। ਸਾਰਾ ਲੈਂਟਰ ਬਹੁਤ ਵਧੀਆ ਪੈ ਗਿਆ ਬਾਬੇ ਦੀ ਮਿਹਰ ਨਾਲ। ਇੱਕ ਬੋਰੀ ਦਾ ਮਾਲ ਪੈਣਾ ਸਿਰਫ ਹੁਣ।